ਬਜਟ ਸੈਸ਼ਨ ਅਠਾਈ ਜਨਵਰੀ ਤੋਂ ਸ਼ੁਰੂ ਹੋਣ ਜਾ ਰਿਹਾ ਬਜਟ ਸੈਸ਼ਨ, ਤੇ ਇਸ ਬਜਟ ਸੈਸ਼ਨ ਦੇ ਵਿੱਚ ਪੰਜਾਬ ਤੋਂ ਚੁਣੇ ਗਏ ਇੱਕ ਮੈਂਬਰ ਪਾਰਲੀਮੈਂਟ, ਜਿਨ੍ਹਾਂ ਨੂੰ ਲਗਾਤਾਰ ਸੰਸਦ ਦੇ ਇਹਨਾਂ ਸੈਸ਼ਨਾਂ 'ਚ ਹਿੱਸਾ ਲੈਣ ਦਾ ਮੌਕਾ ਨਹੀਂ ਮਿਲ ਰਿਹਾ, ਕਿਉਂਕਿ ਐਨਐਸਏ ਤਹਿਤ ਉਹ ਅੰਦਰ ਨੇ ਤੇ ਲਗਾਤਾਰ ਐਨਐਸਏ 'ਚ ਵਾਧਾ ਹੁੰਦਾ ਜਾ ਰਿਹਾ, ਉਹ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਅੰਮ੍ਰਿਤਪਾਲ ਸਿੰਘ ਇੱਕ ਵਾਰ ਫਿਰ ਹਾਈ ਕੋਰਟ ਪਹੁੰਚੇ ਨੇ। ਉਹਨਾਂ ਨੇ ਮੁੜ ਕੇ ਆਉਣ ਵਾਲੇ ਬਜਟ ਸੈਸ਼ਨ 'ਚ ਹਿੱਸਾ ਲੈਣ ਲਈ ਪਟੀਸ਼ਨ ਦਾਖਲ ਕੀਤੀ ਹੈ। ਅਸਲ 'ਚ ਪਿਛਲੇ ਸੈਸ਼ਨ ਦੇ ਦੌਰਾਨ, ਸਰਦ ਰੁੱਤ ਸੈਸ਼ਨ ਦੇ ਦੌਰਾਨ ਵੀ ਉਹਨਾਂ ਦੀ ਪਟੀਸ਼ਨ ਦਾਖਲ ਹੋਈ ਸੀ। ਉਸ ਮੌਕੇ ਲੰਬੀ ਜਦੋਜਹਿਦ ਹੋਈ ਤੇ ਪਰ ਉਹਨਾਂ ਦਿਨਾਂ 'ਚ ਵਕੀਲਾਂ ਦੀ ਹੜਤਾਲ, ਇਹ ਸਾਰੀ ਪ੍ਰਕਿਰਿਆ, ਮਾਮਲਾ ਲਟਕਦਾ ਚਲਾ ਗਿਆ ਤੇ ਸੈਸ਼ਨ ਲੰਘ ਗਿਆ। ਪਰ ਉਹਨਾਂ ਨੂੰ ਇਜਾਜ਼ਤ ਮਿਲੀ ਸੀ ਕਿ ਉਹ ਅਗਲੀ ਵਾਰ ਲਈ ਚਾਰਜੋਈ ਕਰ ਸਕਦੇ ਨੇ। ਸੋ ਇਸ ਲਈ ਉਹਨਾਂ ਨੇ ਹੁਣ ਦੁਬਾਰਾ ਨਵੇਂ ਸਿਰੇ ਤੋਂ ਅਠਾਈ ਜਨਵਰੀ ਤੋਂ ਸ਼ੁਰੂ ਹੋਣ ਵਾਲੇ ਬਜਟ ਇਜਲਾਸ 'ਚ ਹਿੱਸਾ ਲੈਣ ਲਈ ਪਟੀਸ਼ਨ ਦਾਖਲ ਕੀਤੀ ਹੈ। ਤੇ ਇਹੀ ਨਹੀਂ, ਉਹਨਾਂ ਨੇ ਲੋਕ ਸਭਾ ਦੇ ਸਪੀਕਰ ਨੂੰ, ਦੇਸ਼ ਦੇ ਗ੍ਰਹਿ ਮੰਤਰੀ ਨੂੰ ਬਕਾਇਦਾ ਤੌਰ ਤੇ ਜੇਲ੍ਹ ਦੇ ਅੰਦਰੋਂ ਚਿੱਠੀ ਵੀ ਲਿਖੀ ਹੈ। ਇਹਦੇ ਨਾਲ ਇਹ ਮਾਮਲਾ ਇਹ ਵੀ ਹੈ ਕਿ ਪੰਜਾਬ ਸਰਕਾਰ ਨੂੰ ਅਦਾਲਤ ਵੱਲੋਂ ਝਾੜਾਂ ਵੀ ਪਈਆਂ ਹਾਈ ਕੋਰਟ 'ਚੋਂ। ਉਹ ਮਾਮਲਾ ਹੈਗਾ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਮਾਮਲੇ ਦੇ ਵਿੱਚ, ਐਨਐਸਏ ਵਧਾਉਣ ਦੇ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਵਕਤ ਤੇ ਤੈਅ ਸਮੇਂ ਦੇ ਵਿੱਚ ਆਪਣਾ ਜਵਾਬ ਦਾਖਲ ਨਹੀਂ ਕਰ ਪਾਈ। ਬੇਸ਼ੱਕ ਜਿਹੜਾ ਜਵਾਬ ਦਿੱਤਾ ਗਿਆ ਸਮੇਂ ਤੋਂ ਬਾਅਦ ਦਿੱਤਾ ਗਿਆ, ਲੇਟ ਦਿੱਤਾ ਗਿਆ, ਉਸ ਜਵਾਬ ਨੂੰ ਰਿਕਾਰਡ 'ਚ ਲੈ ਲਿਆ ਗਿਆ, ਪਰ ਝਾੜਾਂ ਮਾਰਦਿਆਂ ਪੰਜਾਬ ਸਰਕਾਰ ਨੂੰ ਵਕਤ ਲੰਘਾਉਣ ਦੇ ਵਜੋਂ ਦਸ ਹਜ਼ਾਰ ਰੁਪਏ ਜੁਰਮਾਨਾ ਵੀ ਲਾਇਆ ਗਿਆ। ਸੋ ਦੋ ਪਹਿਲੂ ਨੇ। ਪਹਿਲਾ ਪਹਿਲੂ ਜੇ ਆਪਾਂ ਤਾਜੀ ਪਟੀਸ਼ਨ ਦੇ ਹਵਾਲੇ ਨਾਲ ਦੇਖੀਏ ਤਾਂ ਬਿਲਕੁਲ ਜੀ, ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਵੱਲੋਂ ਇੱਕ ਪਟੀਸ਼ਨ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਖਲ ਕੀਤੀ ਗਈ ਹੈ ਕਿ ਮੈਨੂੰ ਅਠਾਈ ਜਨਵਰੀ ਤੋਂ ਸ਼ੁਰੂ ਹੋਣ ਵਾਲੇ ਬਜਟ ਇਜਲਾਸ ਦੇ ਵਿੱਚ ਸ਼ਿਰਕਤ ਕਰਨ ਦਾ ਮੌਕਾ ਦਿੱਤਾ ਜਾਵੇ ਤਾਂ ਕਿ ਮੈਂ ਖਡੂਰ ਸਾਹਿਬ ਹਲਕੇ ਦੇ ਲੋਕਾਂ ਦੇ ਮਸਲੇ, ਪੰਜਾਬ ਨਾਲ ਸੰਬੰਧਿਤ ਪਹਿਲੂਆਂ ਦੇ ਉੱਤੇ ਆਪਣੀ ਰਾਏ, ਆਪਣੀ ਗੱਲ ਭਾਰਤੀ ਸੰਸਦ 'ਚ ਰੱਖ ਸਕਾਂ। ਤੇ ਉਹ ਫੰਡਾਂ ਨੂੰ ਲੈ ਕੇ ਪਹਿਲਾਂ ਕਹਿੰਦੇ ਆ ਰਹੇ ਨੇ ਕਿ ਜਿਹੜੇ ਮੇਰੇ ਅਧਿਕਾਰਤ ਫੰਡ ਨੇ, ਮੈਨੂੰ ਤਾਂ ਉਹ ਵਰਤਣ ਦਾ ਅਧਿਕਾਰ ਵੀ ਨਹੀਂ ਮਿਲ ਰਿਹਾ। ਉਹਨਾਂ ਵੱਲੋਂ ਦਲੀਲ ਦਿੱਤੀ ਗਈ ਕਿ ਉਹਨਾਂ ਨੇ ਆਪਣੀ ਇਲਾਕੇ ਦੇ ਮੁੱਦੇ ਚੁੱਕਣੇ ਨੇ, ਕਿਉਂਕਿ ਉਹ ਆਪਣਾ ਐਮਪੀ ਲੈਡ ਫੰਡ ਵੀ ਨਹੀਂ ਵਰਤ ਪਾ ਰਹੇ, ਇਸ ਲਈ ਇਲਾਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਚੁੱਕਣਾ ਉਹਨਾਂ ਦਾ ਸੰਵਿਧਾਨਕ ਹੱਕ ਹੈ। ਤੇ ਇਸ ਤੋਂ ਪਹਿਲਾਂ ਵੀ ਉਹ ਅਦਾਲਤ ਆਏ ਸੀ, ਜਦੋਂ ਉਹਨਾਂ ਨੂੰ ਇਹ ਇਜਾਜ਼ਤ ਦਿੱਤੀ ਗਈ ਸੀ ਉਹ ਦੁਬਾਰਾ ਪਟੀਸ਼ਨ ਪਾ ਦੇਣ, ਇਸ ਲਈ ਉਹਨਾਂ ਨੇ ਨਵੇਂ ਸਿਰੋਂ ਪਟੀਸ਼ਨ ਦਾਖਲ ਕੀਤੀ ਹੈ। ਇਹੀ ਨਹੀਂ, ਅੰਮ੍ਰਿਤਪਾਲ ਸਿੰਘ ਹੋਰਾਂ ਨੇ ਆਪਣੇ ਵਕੀਲਾਂ ਦੇ ਰਾਹੀਂ ਇਹ ਪਟੀਸ਼ਨ ਜਿੱਥੇ ਹਾਈ ਕੋਰਟ ਚ ਲਾਈ ਹੈ, ਉੱਥੇ ਹੀ ਉਹਨਾਂ ਨੇ ਮਤਲਬ ਆਪਣੇ ਐਡਵੋਕੇਟ ਇਮਾਨ ਸਿੰਘ ਖਾਰਾ ਦੇ ਰਾਹੀਂ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਅੰਮ੍ਰਿਤਪਾਲ ਸਿੰਘ ਨੇ ਸਤਾਰਾਂ ਜਨਵਰੀ ਜੇਲ੍ਹ ਤੋਂ ਹੀ ਡੀਸੀ ਅੰਮ੍ਰਿਤਸਰ, ਹੋਮ ਸੈਕਟਰੀ ਪੰਜਾਬ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਲੋਕ ਸਭਾ ਦੇ ਸਪੀਕਰ ਦੇ ਨਾਮ ਚਿੱਠੀ ਵੀ ਲਿਖੀ ਹੈ।
ਅਸਲ 'ਚ ਉਹਨਾਂ ਦੇ ਖਿਲਾਫ ਜਿਹੜਾ ਐਨ ਐਸ ਏ ਵੱਧ ਰਿਹਾ ਹੈ, ਉਹ ਸਾਰੀ ਪ੍ਰਕਿਰਿਆ, ਉਹ ਅੰਮ੍ਰਿਤਸਰ ਦੇ ਸਟਾਫ ਦਾ ਹਵਾਲਾ, ਅੰਮ੍ਰਿਤਸਰ ਦੇ ਪ੍ਰਸ਼ਾਸਨ ਦਾ ਹਵਾਲਾ, ਡੀ ਸੀ ਦਾ ਹਵਾਲਾ ਦੇ ਕੇ ਪੰਜਾਬ ਸਰਕਾਰ ਕਹਿੰਦੀ ਹੈ ਜੀ ਕਿ ਪੰਜਾਬ 'ਚ ਮਾਹੌਲ ਵਿਗੜ ਸਕਦਾ ਜੀ, ਖਤਰਨਾਕ ਹੈ ਜੀ, ਇਸ ਲਈ ਉਹਨਾਂ ਦੀ ਐਨ ਐਸ ਏ ਵਾਧਾ ਕੀਤਾ ਜਾਵੇ। ਸੋ ਇਸ ਪਹਿਲੂ ਦੇ ਉੱਤੇ ਕਿ ਉਹ ਐਨ ਐਸ ਏ ਤਾਂ ਵਧੇ ਰਿਹਾ, ਉਸ ਨੂੰ ਤਾਂ ਉਹਨਾਂ ਨੇ ਚੁਣੌਤੀ ਦਿੱਤੀ ਹੋਈ ਹੈ, ਉਹ ਮਾਮਲਾ ਤਾਂ ਚੱਲੇ ਰਿਹਾ, ਪਰ ਹੁਣ ਸੰਸਦ ਦੇ ਸੈਸ਼ਨ 'ਚ ਹਿੱਸਾ ਲੈਣ ਲਈ ਜਿਹੜੀ ਨਵੀਂ ਪਟੀਸ਼ਨ ਪਾਈ ਹੈ, ਉਹਦੇ ਵਿੱਚ ਉਹਨਾਂ ਨੇ ਇਸ ਪਟੀਸ਼ਨ ਦੇ ਨਾਲ ਨਾਲ ਬਕਾਇਦਾ ਤੌਰ ਤੇ ਪਹਿਲਾਂ ਅੰਮ੍ਰਿਤਸਰ ਦੇ ਡੀਸੀ ਨੂੰ ਤੇ ਇਹਦੇ ਨਾਲ ਹੀ ਪੰਜਾਬ ਦੇ ਹੋਮ ਸੈਕਟਰੀ ਨੂੰ, ਫਿਰ ਦੇਸ਼ ਦੇ ਗ੍ਰਹਿ ਮੰਤਰੀ ਨੂੰ ਤੇ ਫਿਰ ਲੋਕ ਸਭਾ ਦੇ ਸਪੀਕਰ ਨੂੰ ਬਕਾਇਦਾ ਤੌਰ ਤੇ ਚਿੱਠੀ ਲਿਖੀ ਹੈ, ਜਿਸ ਵਿੱਚ ਉਹਨਾਂ ਸਾਫ਼ ਕਿਹਾ ਕਿ ਉਹਨਾਂ ਨੇ ਸੰਸਦ ਦੇ ਸੈਸ਼ਨ ਵਿੱਚ ਸ਼ਾਮਲ ਹੋਣਾ ਕਿਉਂਕਿ ਉਹ ਲੋਕਾਂ ਰਾਹੀਂ ਚੁਣੇ ਗਏ ਮੈਂਬਰ ਪਾਰਲੀਮੈਂਟ ਨੇ, ਐਮਪੀ ਲੈਡ ਫੰਡ ਦਾ ਵਰਤੋਂ ਕਰਨੀ ਹੈ ਤਾਂ ਕਿ ਲੋਕਾਂ ਦੇ ਲਈ ਕੰਮ ਕੀਤਾ ਜਾ ਸਕੇ। ਦੂਸਰਾ, ਉਹ ਕਹਿੰਦੇ ਕਿ ਇਲਾਕੇ ਦੇ ਕਈ ਮਸਲੇ ਨੇ, ਖਾਸ ਕਰਕੇ ਹੜ੍ਹ ਦੀ ਮਾਰ ਚੋਂ ਮੇਰਾ ਇਲਾਕਾ ਲੰਘ ਕੇ ਆਇਆ, ਪੀੜਤ ਇਲਾਕਾ, ਸੋ ਇਸ ਲਈ ਉਹਦੀ ਗੱਲ ਕਰਨਾ, ਉਹਦੀ ਨੁਕਸਾਨ ਦੀ ਭਰਪਾਈ ਕਰਨਾ, ਉਹਨਾਂ ਲੋਕਾਂ ਦੀ ਆਵਾਜ਼ ਬਣਨਾ ਮੇਰਾ ਸੰਵਿਧਾਨਕ ਹੱਕ ਬਣਦਾ, ਮੈਨੂੰ ਇਹ ਮੌਕਾ ਪ੍ਰਦਾਨ ਕੀਤਾ ਜਾਵੇ। ਸੋ ਇਸ ਪ੍ਰਕਿਰਿਆ ਦੇ ਉੱਤੇ ਉਹਨਾਂ ਨੇ ਸਵਾਲ ਖੜ੍ਹੇ ਕੀਤੇ ਨੇ ਕਿ ਉਹਨਾਂ ਨੂੰ ਇਹ ਮੁੱਦੇ ਚੁੱਕਣ ਦੇ ਲਈ ਸੰਸਦ ਜਾਣ ਦਾ ਮੌਕਾ ਦਿੱਤਾ ਜਾਵੇ। ਇਸ ਤੋਂ ਇਲਾਵਾ ਬਾਰਡਰ ਏਰੀਆ ਦੀ ਗੱਲ ਕਰਦੇ ਨੇ, ਉਹ ਨਸ਼ੇ ਦੀ ਗੱਲ ਕਰਦੇ ਨੇ, ਪੰਜਾਬ ਦੀ ਸਥਿਤੀ ਦੀ ਗੱਲ ਕਰਦੇ ਨੇ, ਆਰਥਿਕ ਮੁੱਦੇ ਦੇ ਹਵਾਲੇ ਨਾਲ ਉਹ ਕਹਿੰਦੇ ਕਿੰਨੀਆਂ ਹੀ ਚੁਣੌਤੀਆਂ, ਕਿੰਨੇ ਹੀ ਮਸਲੇ ਖੜ੍ਹੇ ਨੇ ਜਿਹੜੇ ਮੇਰੇ ਲੋਕ ਸਭਾ ਹਲਕੇ ਨਾਲ ਵੀ ਨੌ ਵਿਧਾਨ ਸਭਾ ਹਲਕੇ ਨੇ, ਉਹਨਾਂ ਨੂੰ ਮਿਲਾ ਕੇ ਲੋਕ ਸਭਾ ਹਲਕਾ ਖਡੂਰ ਸਾਹਿਬ ਪੂਰੇ ਪੰਜਾਬ ਦੇ ਵਿੱਚ ਇਹੀ ਪ੍ਰਕਿਰਿਆ ਦੇ ਤਹਿਤ ਆਪਾਂ ਜੇ ਦੇਖਦੇ ਹਾਂ ਤਾਂ ਇਸ ਲਈ ਉਹ ਕਹਿੰਦੇ ਕਿ ਮੈਂ ਉਹਨਾਂ ਹਲਕਿਆਂ ਦੀ ਗੱਲ ਕਰਨੀ ਹੈ ਤੇ ਮੇਰਾ ਸਰਹੱਦੀ ਖੇਤਰ ਹੈ ਤੇ ਉਹਦੇ ਨਾਤੇ ਵੀ ਲੋਕਾਂ ਦੀਆਂ ਮੁਸ਼ਕਲਾਂ ਚੁਣੌਤੀਆਂ ਨੇ, ਮੈਂ ਉਹਨਾਂ ਦੀ ਵੀ ਬਾਤ ਪਾਉਣੀ ਹੈ, ਸੋ ਮੈਨੂੰ ਇਜਾਜ਼ਤ ਦਿੱਤੀ ਜਾਵੇ। ਸੋ ਦੇਖਦੇ ਹਾਂ ਜੀ ਹੁਣ ਵਾਰਸ ਪੰਜਾਬ ਦੇ ਮੁਖੀ ਵੀ ਨੇ, ਪਾਰਟੀ ਸਰਗਰਮ ਵੀ ਹੋ ਰਹੀ ਹੈ, ਪੁਨਰ ਸੁਰਜੀਤ ਅਕਾਲੀ ਦਲ ਨਾਲ ਗੱਠਜੋੜ ਦੀਆਂ ਗੱਲਾਂ ਵੀ ਤੁਰ ਪਈਆਂ ਨੇ, ਪੁਨਰ ਸੁਰਜੀਤ ਅਕਾਲੀ ਦਲ ਖਿੱਲਰਦਾ ਵੀ ਦਿਖ ਰਿਹਾ ਹੈ। ਅੰਮ੍ਰਿਤਪਾਲ ਦੀ ਧਿਰ ਵੱਲੋਂ, ਉਹਨਾਂ ਦੀ ਪਾਰਟੀ ਵੱਲੋਂ ਪਿਤਾ ਦੀ ਅਗਵਾਈ 'ਚ ਇਹਨਾਂ ਮਾਘੀ ਮੇਲੇ ਤੇ ਕਾਨਫਰੰਸ ਵੀ ਕੀਤੀ ਗਈ, ਠੀਕ ਠਾਕ ਉਹ 'ਚ ਇਕੱਤਰਤਾ ਵੀ ਨਜ਼ਰ ਆਈ ਹੈ, ਸਾਰੀਆਂ ਧਿਰਾਂ ਨਾਲ ਲੈ ਕੇ ਤੁਰਨ ਦੀ ਕਵਾਇਦ ਵੀ ਹੈ, ਕਈ ਲੀਡਰ ਵੀ ਸ਼ਾਮਲ ਹੋ ਰਹੇ ਨੇ, ਮਤਲਬ ਧਰਾਤਲ ਤੇ ਕੰਮ ਕਰਨ ਵਾਲਿਆਂ ਵਿੱਚੋਂ ਲੱਖਾ ਸਿਧਾਣਾ ਵੀ ਅੱਜ ਕੱਲ੍ਹ ਅੰਮ੍ਰਿਤਪਾਲ ਹੋਣਾਂ ਦੀ ਧਿਰ 'ਚ ਵਾਰਸ ਪੰਜਾਬ ਦੇ ਉਹ 'ਚ ਸ਼ਾਮਲ ਹੋਏ ਨੇ। ਸੋ ਇਸ ਲਈ ਇਹ ਸਾਰਾ ਪਹਿਲੂ ਇਸ ਸਿਰੇ ਤੋਂ ਵਾਚਿਆ ਜਾ ਰਿਹਾ ਕਿ ਜੇ ਅੰਮ੍ਰਿਤਪਾਲ ਨੂੰ ਸੰਸਦ 'ਚ ਮੌਕਾ ਮਿਲਦਾ ਤਾਂ ਉਹਦੇ ਨਾਲ ਉਹਨਾਂ ਦੀ ਪਾਰਟੀ ਨੂੰ ਵੀ ਹੁਲਾਰਾ ਮਿਲੇਗਾ ਤੇ ਵੀਹ ਸੌ ਸਤਾਈ ਦੀਆਂ ਚੋਣਾਂ 'ਚ ਜਾਣ ਲਈ ਇੱਕ ਰਾਹ ਮੋਕਲਾ ਬਣ ਸਕਦਾ। ਸੋ ਦੇਖਦੇ ਹਾਂ ਜੀ, ਪਿਛਲੀ ਵਾਰ ਮਨਜ਼ੂਰੀ ਨਹੀਂ ਮਿਲੀ ਸੀ, ਵਕੀਲਾਂ ਦੀ ਹੜਤਾਲ ਕਾਰਨ ਅੜਿੱਕਾ ਬਣ ਗਿਆ ਸੀ, ਤੇ ਹੁਣ ਇਸ ਵਾਰ ਮਨਜ਼ੂਰੀ ਮਿਲਦੀ ਹੈ ਜਾਂ ਨਹੀਂ ਮਿਲਦੀ ਜਾਂ ਕੀ ਹੁੰਦਾ ਅਠਾਈ ਤਰੀਕ ਤੱਕ, ਕਿਉਂਕਿ ਭਲਕੇ ਹੁਣ ਸੁਣਵਾਈ ਹੋਣੀ ਹੈ ਦੁਬਾਰਾ। ਸੋ ਪਟੀਸ਼ਨ ਦਾਖਲ ਹੋ ਗਈ ਹੈ, ਕੱਲ੍ਹ ਨੂੰ ਇਹਦੇ ਤੇ ਸੁਣਵਾਈ ਹੋਏਗੀ ਨਵੇਂ ਸਿਰੇ ਤੋਂ। ਸੋ ਦੇਖਦੇ ਹਾਂ ਜੀ ਇਹਦੇ ਵਿੱਚ ਕੀ ਹੁੰਦਾ। ਹਾਂ, ਜਿਹੜਾ ਦੂਸਰਾ ਮਾਮਲਾ ਜਿਹਦੇ ਵਿੱਚ ਪੰਜਾਬ ਸਰਕਾਰ ਨੇ ਕਿਹਾ ਕਿ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਤੇ ਐਨ ਐਸ ਏ ਜੇ ਨਾ ਵਧਾਈਏ ਜੀ ਤਾਂ ਫਿਰ ਖਤਰਨਾਕ ਸਥਿਤੀ ਬਣ ਸਕਦੀ ਜੋ ਬਾਹਰ ਆਉਂਦਾ ਜੀ, ਇਸ ਲਈ ਹਿਰਾਸਤ ਨੂੰ ਅਸੀਂ ਜਾਇਜ਼ ਠਹਿਰਾ ਰਹੇ ਹਾਂ। ਪਰ ਮਾਨਯੋਗ ਹਾਈ ਕੋਰਟ ਨੇ ਕਿਹਾ ਕਿ ਪੰਜਾਬ ਸਰਕਾਰ ਸਮੇਂ ਸਿਰ ਜਵਾਬ ਦਾਖਲ ਕਿਉਂ ਨਹੀਂ ਕਰਦੀ?
ਤੇ ਤੁਸੀਂ ਵਕਤ ਨੂੰ ਖੰਝਾਇਆ, ਵਕਤ ਨੂੰ ਬੇਮਤਲਬ ਅਗਾਂਹ ਲੰਘਾਇਆ, ਇਸ ਲਈ ਦਸ ਹਜ਼ਾਰ ਦਾ ਜੁਰਮਾਨਾ। ਤੇ ਇਹਦੇ ਉੱਤੇ ਉਹਨਾਂ ਦੀ ਲਾਪਰਵਾਹੀ ਨੂੰ ਉਹਨਾਂ ਨੇ ਪਿਨ ਪੁਆਇੰਟ ਕੀਤਾ ਤੇ ਬੇਸ਼ੱਕ ਜਵਾਬ ਨੂੰ ਰਿਕਾਰਡ 'ਚ ਸ਼ਾਮਲ ਕਰ ਲਿਆ ਗਿਆ। ਸੋ ਦੇਖਦੇ ਹਾਂ ਅੰਮ੍ਰਿਤਪਾਲ ਸਿੰਘ ਐਨਐਸਏ ਹਿਰਾਸਤ ਸੰਬੰਧੀ ਜਵਾਬ ਨੂੰ ਤਾਂ ਨਿਆਇਕ ਪ੍ਰਕਿਰਿਆ ਦੇ ਤਹਿਤ ਉਸ ਕੇਸ ਦਾ ਹਿੱਸਾ ਬਣਾ ਲਿਆ ਗਿਆ, ਪਰ ਸਰਕਾਰ ਨੂੰ ਝਾੜਾ ਮਾਰਦਿਆਂ, ਸਰਕਾਰੀ ਵਕੀਲਾਂ ਦੇ ਰਾਹੀਂ ਸਰਕਾਰ ਨੂੰ ਇਹ ਸੁਨੇਹਾ ਦਿੰਦਿਆਂ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਸਮੇਂ ਸਿਰ ਸਹੀ ਤਰੀਕੇ ਨਾਲ ਨਹੀਂ ਨਿਭਾ ਰਹੇ, ਤੁਸੀਂ ਜਿਹੜਾ ਵੀ ਜਵਾਬ ਦੇਣਾ, ਤੁਸੀਂ ਹੁਣ ਸਹਿਮਤ ਨਹੀਂ ਹੈਗੇ ਕਿ ਐਨਐਸਏ ਉਹਦਾ ਘਟਾਇਆ ਜਾਵੇ ਜਾਂ ਨਾ ਹੱਦ ਵਧਾਈ ਜਾਵੇ, ਤੁਸੀਂ ਵਧਾ ਵੀ ਰਹੇ ਹੋ ਤੇ ਤਰਕ ਵੀ ਦੇ ਰਹੇ ਹੋ। ਸਭ ਨੂੰ ਪਤਾ ਕਿ ਪੰਜਾਬ ਸਰਕਾਰ ਇਕੱਲੀ ਆਪਣੇ ਆਪ ਨਹੀਂ, ਇਹ ਸੈਂਟਰ ਦੀਆਂ ਹਦਾਇਤਾਂ ਅੰਮ੍ਰਿਤਪਾਲ ਦੀ ਧਿਰ ਜਿੱਦਣ ਮਤਲਬ ਅਮਿਤ ਸ਼ਾਹ ਹੋਰਾਂ ਦੀ ਧਿਰ ਚਾਹੂਗੀ ਕਿ ਐਨਐਸਏ ਨਾ ਵਧੇ, ਉਦਣ ਨਹੀਂ ਵਧੂਗਾ, ਜਿੱਦਣ ਤੱਕ ਉਹ ਚਾਹੁੰਦੇ ਨੇ ਉਦੋਂ ਤੱਕ ਵਧੂਗਾ। ਸੋ ਇਹ ਵੀ ਸਭ ਨੂੰ ਪਤਾ ਹੈ, ਕਿਉਂਕਿ ਜਦੋਂ ਕਾਰਵਾਈ ਕੀਤੀ ਗਈ, ਫੜਿਆ ਗਿਆ, ਤਦ ਵੀ ਕਿਹਾ ਸੀ ਕਿ ਦੋਵੇਂ ਮਿਲ ਕੇ ਕਰ ਰਹੇ ਹਾਂ। ਸੋ ਇਸ ਲਈ ਇਹ ਤੋਂ ਵੀ ਸਭ ਵਾਕਫ ਨੇ। ਪਰ ਇਸ ਪ੍ਰਕਿਰਿਆ ਤਹਿਤ ਕਿ ਸਮੇਂ ਸਿਰ ਜਵਾਬ ਨਾ ਦੇਣ ਦਾ ਨਤੀਜਾ ਪੰਜਾਬ ਸਰਕਾਰ ਨੂੰ ਦਸ ਹਜ਼ਾਰ ਦਾ ਜੁਰਮਾਨਾ ਤੇ ਝਾੜਾਂ ਨਾਲ ਪਈਆਂ ਨੇ, ਇਹ ਵੀ ਪਹਿਲੂ ਹੈ। ਬਾਕੀ ਸੰਸਦ 'ਚ ਹਿੱਸਾ ਲੈਣ ਵਾਲੇ ਮਾਮਲੇ ਦੇ ਉੱਤੇ ਭਲਕੇ ਸੁਣਵਾਈ ਹੋਏਗੀ, ਉਹਦੇ ਤੇ ਨਜ਼ਰ ਵੀ ਰਹੇਗੀ।